USA, Canada ਤੇ ਯੂਕੇ 'ਚ ਇਮੀਗ੍ਰੈਂਟ ਦੇ ਨਾਲ ਵਿਤਕਰੇ ਦੀਆਂ ਰਿਪੋਰਟਾਂ, ਖਬਰਾਂ, ਚਰਚਾਵਾਂ ਕਦੇ-ਕਦੇ ਛਿੜ ਪੈਂਦੀਆਂ ਨੇ ਤੇ ਕੁਝ ਯੂਰਪੀ ਮੁਲਕ ਵੀ ਇਮੀਗ੍ਰੈਂਟਾਂ ਨੂੰ ਚੰਗਾ ਨਹੀਂ ਮੰਨਦੇ, ਪਰ ਹੁਣ ਤਾਂ ਦੁਨੀਆ ਦੇ ਪੀਸਫੁਲ, ਸ਼ਾਂਤਮਈ ਮੁਲਕ ਵਿੱਚ ਇਮੀਗ੍ਰੈਂਟਾਂ ਨੇ ਦੰਗੇ ਭੜਕਾ ਦਿੱਤੇ ਨੇ। ਗੱਲ ਕਾਫੀ ਵੱਧ ਗਈ ਹੈ। Switzerland ਵਰਗਾ ਪੀਸਫੁਲ ਕੰਟਰੀ, ਉਸਨੇ ਅਜਿਹੇ ਦ੍ਰਿਸ਼ ਪਹਿਲਾਂ ਕਦੇ ਨਹੀਂ ਦੇਖੇ। Lausanne ਸ਼ਹਿਰ ਵਿੱਚ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ Switzerland ਦੀ ਪਹਿਲੀ ਵੱਡੀ ਮਾਈਗ੍ਰੈਂਟ ਰਾਇਟ ਛਿੜ ਗਈ ਹੈ। ਪਰ ਕਿਉਂ, ਕੀ ਹੋਇਆ ਸੀ ਤੇ ਇਸ ਦੇ ਪੋਲੀਟੀਕਲ ਤੇ ਸੋਸ਼ਲ ਇੰਪੈਕਟ ਕੀ ਕੀ ਹੋ ਸਕਦੇ ਆ, ਗੱਲ ਕਿੱਥੇ ਤੱਕ ਜਾ ਸਕਦੀ ਹੈ, ਆਓ ਸਮਝਦੇ ਹਾਂ ਪੂਰਾ ਆਖਿਰ ਮਾਮਲਾ ਕੀ ਹੈ। ਇਹ ਸਾਰਾ ਮਾਮਲਾ 17 ਸਾਲ ਦਾ ਇੱਕ ਮਾਈਗ੍ਰੈਂਟ ਬੈਕਗ੍ਰਾਉਂਡ ਵਾਲਾ ਟੀਨਏਜਰ ਹੈ, ਉਹਦੇ ਨਾਲ ਜੁੜਦਾ ਹੈ। ਪੁਲਿਸ ਦੇ ਮੁਤਾਬਕ ਉਹ ਇੱਕ ਸਟੋਲਨ ਸਕੂਟਰ ਤੇ ਜਾ ਰਿਹਾ ਸੀ ਜਦੋਂ ਪੁਲਿਸ ਨੇ ਉਸ ਨੂੰ ਸਟਾਪ ਕਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਉਹ ਤੇਜ਼ੀ ਨਾਲ ਭੱਜਣ ਲੱਗਦਾ ਹੈ। ਭੱਜਦੇ ਹੋਏ ਉਹ ਇੱਕ ਸਪੀਡ ਬੰਪ ਤੇ ਕੰਟਰੋਲ ਖੋ ਬੈਠਦਾ ਹੈ ਤੇ ਉਸ ਦਾ ਸਕੂਟਰ ਗੈਰੇਜ ਦੀ ਦੀਵਾਰ ਦੇ ਨਾਲ ਟਕਰਾ ਜਾਂਦਾ, ਜਿਸ ਤੋਂ ਬਾਅਦ ਉਸ ਟੀਨਏਜਰ ਦੀ ਉੱਥੇ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਐਕਸੀਡੈਂਟ ਤੋਂ ਬਾਅਦ Lausanne 'ਚ ਮਾਈਗ੍ਰੈਂਟ ਯੂਥ ਉੱਥੇ ਗੁੱਸੇ 'ਚ ਆਉਂਦੇ ਨੇ। ਇਸ ਤੋਂ ਬਾਅਦ ਉਹ ਸੋਸ਼ਲ ਮੀਡੀਆ ਤੇ ਗੁੱਸੇ ਵਿੱਚ ਵੀਡੀਓਜ਼ ਪਾਉਣ ਲੱਗਦੇ ਨੇ, ਜਿੱਥੇ ਲੋਕ ਸੜਕਾਂ ਤੇ ਫਾਇਰ ਕ੍ਰੈਕਰ ਸੁੱਟਣਾ ਸ਼ੁਰੂ ਕਰਦੇ ਆ, ਗਾਰਬੇਜ ਬਿਨਜ਼ ਸਾੜੇ ਜਾ ਰਹੇ ਆ, ਵਿੰਡੋਜ਼ ਤੋੜੀਆਂ ਜਾ ਰਹੀਆਂ ਨੇ ਤੇ ਪੁਲਿਸ ਦੇ ਨਾਲ ਕਲੈਸ਼ ਕੀਤਾ ਜਾ ਰਿਹਾ ਹੈ। AFP ਤੇ ਹੋਰ ਏਜੰਸੀਜ਼ ਨੇ ਵਿਜ਼ੂਅਲ ਰਿਲੀਜ਼ ਕੀਤੇ ਜਿੱਥੇ ਪੁਲਿਸ ਰਬਰ ਬੁਲੇਟਸ ਅਤੇ ਟੀਅਰ ਗੈਸ ਵਰਤ ਰਹੀ ਹੈ। ਇਸ ਨੂੰ ਮੀਡੀਆ ਨੇ Switzerland ਦੀ ਹਿਸਟਰੀ ਦਾ ਫਸਟ ਮਾਈਗ੍ਰੈਂਟ ਰਾਇਟ ਆਖਿਆ ਹੈ। ਇਸ ਦਾ ਪੋਲੀਟੀਕਲ ਐਂਗਲ ਵੀ ਬਣਦਾ ਜਾ ਰਿਹਾ ਹੈ। ਇਸ ਘਟਨਾ ਨੂੰ ਲੈ ਕੇ ਪੋਲਿਟਿਕਸ ਵੀ ਕਾਫੀ ਤਿੱਖੀ ਹੋ ਗਈ ਹੈ, ਤੇਜ਼ ਹੋ ਗਈ ਹੈ। Swiss people's party SVP, ਉਹ ਇੱਕ ਐਂਟੀ ਇਮੀਗ੍ਰੈਂਟ ਪਾਰਟੀ ਹੈ, ਉਹਨਾਂ ਨੇ Lausanne ਨੂੰ migrants ਤੋਂ ਵਾਪਸ ਲੈਣ ਦੀ ਗੱਲ ਆਖ ਦਿੱਤੀ ਹੈ। ਆਪੋਜੀਸ਼ਨ ਪਾਰਟੀਆਂ ਤੇ ਮਾਈਗ੍ਰੈਂਟ ਗਰੁੱਪਸ ਕਹਿੰਦੇ ਨੇ ਕਿ ਪੁਲਿਸ ਨੇ ਇਹ ਗਲਤ ਐਕਸ਼ਨ ਲਿਆ ਤੇ ਮਾਈਗ੍ਰੈਂਟ ਕਮਿਊਨਿਟੀਜ਼ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਨਾਲ Switzerland 'ਚ ਇਮੀਗ੍ਰੇਸ਼ਨ ਡਿਬੇਟ ਹੋਰ ਗਰਮ ਹੋ ਗਈ ਹੈ। ਪੁਲਿਸ ਤੇ ਇਨਵੈਸਟੀਗੇਸ਼ਨਸ ਆਪਣਾ ਆਪਣਾ ਕੰਮ ਕਰ ਰਹੀਆਂ ਨੇ। ਪੁਲਿਸ ਤੇ ਇਨਵੈਸਟੀਗੇਸ਼ਨ ਜਾਰੀ ਹੈ। ਪੁਲਿਸ ਦਾ ਕਹਿਣਾ ਕਿ ਉਹਨਾਂ ਨੇ ਚੇਜ਼ ਪ੍ਰੋਟੋਕੋਲ ਫਾਲੋ ਕੀਤਾ, ਪਰ ਯੂਥ ਤੇਜ਼ ਸਪੀਡਿੰਗ ਕਰ ਰਿਹਾ ਸੀ, ਜਿਸ ਕਰਕੇ ਐਕਸੀਡੈਂਟ ਹੋਇਆ। ਹੁਣ ਇਸ ਦੀ ਕ੍ਰਿਮੀਨਲ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਕੀ ਪੁਲਿਸ ਦਾ ਬਿਹੇਵੀਅਰ ਲਾਫੁਲ ਸੀ ਜਾਂ ਨਹੀਂ, ਪਰ ਲੋਕਾਂ ਦਾ ਕੀ ਕਹਿਣਾ ਹੈ? ਪੁਲਿਸ ਨੇ ਮਾਈਗ੍ਰੈਂਟ ਯੂਥ ਨਾਲ ਅਨਫੇਅਰ ਟਰੀਟਮੈਂਟ ਕੀਤਾ, ਇਸ ਕਰਕੇ ਪ੍ਰੋਟੈਸਟ ਵਾਇਲੈਂਟ ਰੂਪ 'ਚ ਬਦਲ ਗਏ ਨੇ। Switzerland ਦੀ ਇਮੇਜ ਦੁਨੀਆ ਵਿੱਚ ਪੀਸਫੁਲ ਤੇ ਨਿਊਟਰਲ ਕੰਟਰੀ ਦੇ ਵਜੋਂ ਜਾਣੀ ਜਾਂਦੀ ਹੈ, ਪਰ ਇਸ ਦੰਗੇ ਨੇ ਦਿਖਾ ਦਿੱਤਾ ਹੈ ਕਿ ਮਾਈਗ੍ਰੈਂਟ ਯੂਥ ਤੇ ਲੋਕਲਸ ਦੇ ਵਿੱਚ ਹੁਣ ਟੈਨਸ਼ਨਸ ਵੱਧ ਗਈਆਂ ਨੇ। 2 ਦਿਨਾਂ ਤੱਕ Lausanne ਸ਼ਹਿਰ ਅਨਰੈਸਟ ਰਿਹਾ ਤੇ ਸ਼ਾਪਸ, ਕਾਰਸ ਤੇ ਪਬਲਿਕ ਪ੍ਰਾਪਰਟੀ ਨੂੰ ਖੁੱਲ੍ਹੇ ਰੂਪ ਵਿੱਚ ਨੁਕਸਾਨ ਪਹੁੰਚਾਇਆ ਗਿਆ। ਪੁਲਿਸ ਨੇ ਕਈ ਲੋਕਾਂ ਨੂੰ ਡਿਟੇਨ ਕੀਤਾ। ਦੋਸਤੋ, ਇਹ ਛੋਟੀ ਘਟਨਾ Switzerland ਵਰਗੇ ਦੇਸ਼ ਵਿੱਚ ਵਾਪਰਦੀ ਹੈ, ਕਿਵੇਂ ਸੋਸ਼ਲ ਤੇ ਪੋਲੀਟੀਕਲ ਹਲਚਲ ਪੈਦਾ ਕਰ ਦਿੰਦੀ ਹੈ, ਇਹ ਸੋਚਣ ਵਾਲੀ ਗੱਲ ਹੈ। ਪਰ ਹਲਚਲ ਜਾਂ ਗਰਮੈਸ਼ ਕਈ ਮੁਲਕਾਂ 'ਚ ਹੌਲੀ-ਹੌਲੀ ਨਜ਼ਰ ਆਉਣ ਲੱਗੀ ਹੈ। ਗਲੋਬਲੀ ਕਮਿਊਨਿਟੀਜ਼ ਇਮੀਗ੍ਰੈਂਟਾਂ ਤੇ ਗੰਭੀਰ ਹੋਣ ਲੱਗੀਆਂ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸੋਚਦੇ ਹੋ ਇਹਨਾਂ ਮੁੱਦਿਆਂ ਤੇ? ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ।